А, тогда не
ਬਹੁਤ ਸਾਰੇ ਸਾਡੇ ਭੈਣ ਭਰਾ ਇਹ ਗੱਲ ਤੋਂ ਬਹੁਤ ਕਨਫਿਊਜ਼ ਹੁੰਦੇ ਨੇ ਕਿ ਸਾਨੂੰ ਕਿਹੜੀ ਕੰਟਰੀ ਵਿੱਚ ਸੈਟਲ ਹੋਣਾ ਚਾਹੀਦਾ ਆ।
Потому что мой менеджер, который увольнялся, да, он, у него сейчас бренд горит, он работает с его брендом.
ਇੰਗਲਿਸ਼ ਸਪੀਕਿੰਗ ਕੰਟਰੀ ਦੀ ਗੱਲ ਕਰੀਏ, ਕੈਨੇਡਾ, ਆਸਟ੍ਰੇਲੀਆ, New Zealand, ਯੂਕੇ ਦੀ, ਤੇ ਉਹਦੇ ਵਿੱਚ ਆਉਣ ਦੇ ਵੱਖਰੇ ਬੈਨੀਫਿਟ ਨੇ, ਯੂਰਪ ਦੇ ਵਿੱਚ ਆਉਣ ਦੇ ਵੱਖਰੇ ਬੈਨੀਫਿਟ ਨੇ।
Типа, знаешь, он думает, что он нам Потому что, типа, я как бы вижу людей, которые у нас там работают, и там, особенно которые мельче, у них вообще на чили на самом деле.
ਯੂਰਪ ਦੇ ਵਿੱਚ ਤੁਸੀਂ ਸੈਟਲਡ ਹੋ ਸਕਦੇ ਆ ਬਹੁਤ ਵਧੀਆ ਤਰੀਕਿਆਂ ਦੇ ਨਾਲ, ਪਾਸਪੋਰਟ ਲੈ ਸਕਦੇ ਆ ਜਿੱਦਾਂ ਕਿ ਤੁਸੀਂ ਹੋਰ ਕੰਟਰੀਆਂ 'ਚ ਲੈ ਸਕਦੇ ਆ।
То есть там нет такого, что они прям жестко прям ебут. То есть я бы не сказал бы, что покрытие даже больше было.
ਪਰ ਕੁਝ ਇਹਦੇ ਵਿੱਚ ਮੇਨ ਫਰਕ ਹੈਗੇ ਨੇ ਕਿ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਸੋਚਣ 'ਤੇ ਮਜਬੂਰ ਕਰ ਦਿੰਦਾ ਕਿ ਨਹੀਂ ਵੀ ਇਹ ਕੰਟਰੀ ਨਹੀਂ ਜਾਣਾ, ਸਾਨੂੰ ਹੋਰ ਕੰਟਰੀ ਜਾਣ ਦੀ ਲੋੜ ਹੈਗੀ ਆ।
Особенно которые постарше уже, они такие, типа, на чиле. То есть они там в 5 съебались, потом приезжали, конечно, 8, наверное, но они как бы у них хуйней не занимаются. А вот этот наш чел, он как бы думает, что он типа нам помогает, какой-то но, бля, без него на самом деле намного лучше работает.
ਸੋ ਇਹੀ ਥੋੜ੍ਹੇ ਜਿਹੇ ਆਪਾਂ ਕੰਸੈਪਟ ਅੱਜ ਕਲੀਅਰ ਕਰਾਂਗੇ ਤੁਹਾਡੇ ਇਹ ਵੀਡੀਓ ਦੇ ਵਿੱਚ। ਪਲੀਜ਼ ਵੀਡੀਓ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਬਹੁਤ ਲੋਕਾਂ ਨੂੰ ਇਹਦੀ ਕਲੈਰੀਫਿਕੇਸ਼ਨ ਮਿਲ ਸਕੇ ਕਿ ਕਿਹੜੀ ਕੰਟਰੀ ਬੈਸਟ ਹੈਗੀ ਆ, ਮਤਲਬ ਕਿਹੜੀ ਡੈਸਟੀਨੇਸ਼ਨ ਬੈਸਟ ਹੈਗੀ ਆ, ਯੂਰਪ ਜਾਂ ਫਿਰ ਇੰਗਲਿਸ਼ ਸਪੀਕਿੰਗ ਕੰਟਰੀਜ਼ ਦੀ ਗੱਲ ਕਰੀਏ ਆਪਾਂ, ਉਹ ਕੰਟਰੀਆਂ ਬੈਸਟ ਹੈ।
Я даже думаю, что когда я буду уходить, я пожалуюсь, я скажу, типа, что за хуйня, он работает с бренд горит, типа.
ਸੋ ਅਗਰ ਗੱਲ ਕਰੀਏ ਯੂਰਪ ਦੀ, ਸੋ ਯੂਰਪ ਦੇ ਵਿੱਚ ਅਗਰ ਤੁਸੀਂ ਇੱਕ ਕੰਟਰੀ ਵਿੱਚ ਸੈਟਲਡ ਹੋ ਜਾਂਦੇ ਆ ਤੇ ਤੁਸੀਂ ਬਾਕੀ ਕੰਟਰੀਆਂ ਦੇ ਵਿੱਚ ਜਾ ਕੇ ਜਿੱਦਾਂ ਮਰਜ਼ੀ ਕੰਮ ਕਰ ਸਕਦੇ ਹੋ।
Когда я буду уходить,
ਆਈ ਮੀਨ ਟੂ ਸੇ, ਅਗਰ ਤੁਹਾਡੇ ਤੋਂ ਪਰਮਾਨੈਂਟ ਰੈਜ਼ੀਡੈਂਸੀ ਆ ਜਾਂਦੀ ਆ, ਫਿਰ ਤੁਸੀਂ ਆਪਣੇ ਪੇਪਰ ਕਿਸੇ ਹੋਰ ਕੰਟਰੀ ਜਾ ਕੇ ਚੇਂਜ ਕਰਕੇ ਰਹਿ ਸਕਦੇ ਆ। ਅਗਰ ਤੁਹਾਡੇ ਤੋਂ ਪਾਸਪੋਰਟ ਆ ਜਾਂਦਾ, 26 27 ਕੰਟਰੀਆਂ ਹੈਗੀਆਂ ਇੱਥੇ ਦੀਆਂ, ਇੱਕ ਕੰਟਰੀ ਦਾ ਪਾਸਪੋਰਟ ਆਉਣ ਦੇ ਸਾਰ ਹੀ ਤੁਸੀਂ 27 ਕੰਟਰੀਆਂ ਵਿੱਚ ਐਲੀਜੀਬਲ ਹੋ ਜਾਂਦੇ ਆ ਕੰਮ ਕਰਨ ਲਈ। ਤੁਸੀਂ ਜਿਹੜੀ ਮਰਜ਼ੀ ਕੰਟਰੀ ਜਾ ਕੇ ਕੰਮ ਕਰ ਸਕਦੇ ਆ। ਬਹੁਤ ਸਾਰੇ ਸਾਡੇ ਭੈਣ ਭਰਾ ਕਿਸੇ ਵੀ ਸ਼ੈਨਗਨ ਕੰਟਰੀ ਤੋਂ ਜਰਮਨ ਆਉਂਦੇ ਨੇ, ਜਰਮਨ ਵਾਲੇ ਵੀ ਕਿਤੇ ਆਪਣੇ ਭੈਣ ਭਰਾਵਾਂ ਨਾਲ ਸੈਟਿੰਗ ਕਰਨ ਦੇ ਲਈ ਕਿਸੇ ਹੋਰ ਕੰਟਰੀ ਜਾਂਦੇ। ਸੋ ਅਗਰ ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਗੱਲ ਕਰੀਏ, ਉਹਨਾਂ ਦੇ ਵੀ ਇਹੀ ਆ ਕਿ ਅਗਰ ਤੁਹਾਡੇ ਤੋਂ ਨਿਊਜ਼ੀਲੈਂਡ ਪਾਸਪੋਰਟ ਆ, ਤੁਸੀਂ ਆਸਟ੍ਰੇਲੀਆ ਜਾ ਕੇ ਕੰਮ ਕਾਰ ਕਰ ਸਕਦੇ ਆ। ਸੋ ਕੈਨੇਡਾ, ਅਮਰੀਕਾ ਦੀ ਗੱਲ ਕਰੀਏ, ਸੋ ਉਹਦੇ ਵਿੱਚ ਵੀ ਉਹ ਥੋੜ੍ਹਾ ਆਪਣੇ ਚੀਜ਼ਾਂ ਨੂੰ ਸ਼ੇਅਰ ਕਰਦੇ ਨੇ, ਹੈ ਨਾ। ਅਗਰ ਤੁਹਾਡੇ ਤੋਂ ਕੈਨੇਡਾ ਦਾ ਸਟੂਡੈਂਟ ਵੀਜ਼ਾ ਆ ਜਾਂ ਕੈਨੇਡਾ ਦਾ ਕੋਈ ਵੈਲਿਡ ਵੀਜ਼ਾ ਹੈਗਾ ਆ, ਤੇ ਬਹੁਤ ਜਲਦੀ, ਮਤਲਬ ਕਿ 80 to 90% chance ਹੁੰਦੇ ਆ USA ਦਾ ਵੀਜ਼ਾ ਤੁਹਾਨੂੰ ਐਂ ਮਿਲ ਜਾਂਦਾ, ਹੈ ਨਾ। ਪਰ ਬਹੁਤ ਸਾਰੀਆਂ ਇਹਦੇ ਵਿੱਚ ਕਮੀਆਂ ਪੇਸ਼ੀਆਂ ਨੇ, ਉਹੀ ਅੱਜ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਅਗਰ ਤੁਸੀਂ ਯੂਰਪ ਦੀ ਕੋਈ ਇੱਕ ਮਾੜੀ ਗੱਲ ਦੱਸੀਏ ਤੁਹਾਨੂੰ, ਜਿਹੜੀ ਕਿ ਇੱਕ ਡਿਸਐਡਵਾਂਟੇਜ ਆ, ਲਿਮੀਟੇਸ਼ਨ ਆ ਯੂਰਪ ਦੀ, ਕਿ ਮਤਲਬ ਅਗਰ ਤੁਸੀਂ ਜਰਮਨੀ ਵਿੱਚ ਸੈਟਲ ਹੋ ਗਏ, ਜਰਮਨੀ ਦਾ ਤੁਸੀਂ ਪਾਸਪੋਰਟ ਲੈ ਲਿਆ, ਸਾਰਾ ਕੁਛ ਹੋ ਗਿਆ, ਤੁਹਾਡਾ ਡਾਕੂਮੈਂਟ ਹੋ ਗਿਆ, ਤੁਹਾਨੂੰ ਇੱਥੇ ਰਹਿੰਦਿਆਂ ਨੂੰ 7 ਤੋਂ 8 ਸਾਲ ਹੋ ਗਏ ਆ, ਤੁਹਾਡੇ ਕੋਲ ਮਤਲਬ ਕਿ ਇੱਥੇ ਦਾ ਪਾਸਪੋਰਟ ਹੈ, ਜਰਮਨ ਸਿਟੀਜ਼ਨ ਹੋ ਗਿਆ, ਤੁਹਾਡਾ ਪਲਾਨ ਬਣਿਆ ਕਿ ਤੁਹਾਡੀ ਦੂਜੀ ਫੈਮਿਲੀ ਜਾਂ ਤੁਹਾਡੇ ਭੈਣ ਭਰਾ ਜਿਹੜੇ ਆ ਉਹ ਫਰਾਂਸ ਰਹਿੰਦੇ ਆ ਜਾਂ ਇਟਲੀ ਰਹਿੰਦੇ ਨੇ ਅਤੇ ਅਸੀਂ ਉੱਥੇ ਸ਼ਿਫਟ ਹੋਣਾ ਆ।
ਠੀਕ ਆ। ਸੋ ਜਰਮਨੀ ਤੋਂ ਜਦੋਂ ਤੁਸੀਂ ਇਟਲੀ ਸ਼ਿਫਟ ਹੋਣਾ ਆ ਜਾਂ ਫਰਾਂਸ ਸ਼ਿਫਟ ਹੋਣਾ ਆ, ਤੁਹਾਡੇ ਲਈ ਸਭ ਤੋਂ ਵੱਡਾ ਚੈਲੰਜ ਜਿਹੜਾ ਆਉਣਾ ਹੈ, ਉਹ ਆਉਣੀ ਲੈਂਗੁਏਜ। ਤੁਸੀਂ ਫਿਰ ਨਵੀਂ ਕੰਟਰੀ ਜਾ ਕੇ ਐਲੀਜੀਬਲ ਹੈਗੇ ਆ ਤੁਸੀਂ ਕੰਮ ਕਰਨ ਲਈ, ਤੁਹਾਡਾ ਸਭ ਕੁਛ ਤੁਹਾਨੂੰ ਰਾਈਟ ਹੈਗਾ ਆ, ਬਟ ਤੁਹਾਡੇ ਲਈ ਲੈਂਗੁਏਜ ਬਹੁਤ ਵੱਡਾ ਚੈਲੰਜ ਆ। ਤੁਹਾਨੂੰ ਇਟਲੀ ਜਾ ਕੇ ਜਾਂ ਫਰਾਂਸ ਜਾ ਕੇ ਫਿਰ ਤੋਂ ਤੁਸੀਂ ਜ਼ੀਰੋ ਤੋਂ ਸਟਾਰਟ ਕਰਨਾ ਪੈਣਾ, ਤੁਹਾਨੂੰ ਪ੍ਰੋਪਰ ਲੈਂਗੁਏਜ ਸਿੱਖਣੀ ਪੈਣੀ ਆ। ਲੈਂਗੁਏਜ ਤੋਂ ਬਿਨਾਂ ਇੱਥੇ ਜੋਬ ਲੈਣਾ ਬਹੁਤ ਜ਼ਿਆਦਾ ਟਫ ਆ। ਸੋ ਬਹੁਤ ਸਾਰੀਆਂ ਜੋਬਸ ਹੈਗੀਆਂ ਆ ਜਿਹੜੀਆਂ ਇੰਗਲਿਸ਼ ਰਿਲੇਟਡ ਜੋਬਸ ਨੇ, ਪਰ ਫਿਰ ਵੀ ਬਹੁਤ ਸਾਰੀਆਂ ਜੋਬਸ ਇੱਦਾਂ ਦੀਆਂ ਆ, ਮੈਕਸੀਮਮ ਦੀ ਅਗਰ ਗੱਲ ਕਰੀਏ, 70% ਜੋਬਸ ਦੀ ਗੱਲ ਕਰੀਏ ਤਾਂ ਉਹ ਜੋਬਸ ਸਿਰਫ ਲੈਂਗੁਏਜ ਦੇ ਰਿਲੇਟਡ ਹੀ ਹੈਗੀਆਂ ਆ। ਈਵਨ ਕਿ ਤੁਸੀਂ ਮੈਨੇਜਮੈਂਟ ਦੀ ਗੱਲ ਕਰ ਲਓ, ਈਵਨ ਕਿ ਤੁਸੀਂ IT field ਦੀ ਗੱਲ ਕਰ ਲਓ, ਮਤਲਬ ਕਿ ਤੁਸੀਂ ਈਵਨ ਸਮਾਲ ਜੋਬਸ ਦੀ ਗੱਲ ਕਰ ਲਓ, ਤੁਸੀਂ ਰੈਸਟੋਰੈਂਟ ਵੇਟਰਸ ਦੀ ਗੱਲ ਕਰ ਲਓ, ਤੁਸੀਂ ਅਗਰ ਕੋਈ ਵੀ ਕਾਰ ਸੇਲਸ ਦੀ ਗੱਲ ਕਰ ਲਓ, ਤੁਸੀਂ ਕੋਈ ਵੀ ਮਤਲਬ ਕਿ ਜਿਹਦੇ ਵਿੱਚ ਤੁਹਾਨੂੰ ਬੋਲਣਾ ਪਵੇ ਤਾਂ ਉੱਥੇ ਤੁਹਾਨੂੰ ਜਰਮਨ ਆਉਣਾ ਮੈਂਡੇਟਰੀ ਆ। ਇਟਲੀ ਜਾਂਦੇ ਇਟਾਲੀਅਨ ਆਉਣਾ ਮੈਂਡੇਟਰੀ ਆ, ਫਰਾਂਸ ਜਾਂਦੇ ਫਰੈਂਚ ਆਉਣਾ ਮੈਂਡੇਟਰੀ ਆ। ਪਰ ਅਗਰ ਤੁਸੀਂ ਕੈਨੇਡਾ 'ਚ ਸੈਟਲ ਆ ਅਤੇ ਤੁਹਾਡਾ ਪਲਾਨ ਬਣਿਆ ਕਿ ਤੁਸੀਂ US move ਹੋਣਾ ਆ, ਸੋ ਤੁਹਾਡੇ ਲਈ ਇੱਦਾਂ ਦਾ ਕੋਈ ਵੀ ਵੱਡਾ ਚੈਲੰਜ ਨਹੀਂ ਹੈਗਾ, ਕਿਉਂਕਿ ਦੋਨੇ ਕੰਟਰੀ ਜਿਹੜੀ ਲੈਂਗੁਏਜ ਸੇਮ ਆ। ਆਸਟ੍ਰੇਲੀਆ, ਨਿਊਜ਼ੀਲੈਂਡ ਆ ਜਾਓ, ਉੱਥੇ ਵੀ ਤੁਹਾਡੀ ਜਿਹੜੀ ਲੈਂਗੁਏਜ ਸੇਮ ਆ। ਇਹੀ ਇਹ ਵਿੱਚ ਮੇਜਰ ਫਰਕ ਹੈਗਾ ਆ ਕਿ ਤੁਸੀਂ ਦੂਸਰੀ ਕੰਟਰੀ, ਆਪਾਂ ਕਹਿ ਦਿੰਦੇ ਹਾਂ ਕਿ ਯੂਰਪ 'ਚ ਬੰਦਾ ਇੱਕ ਕੰਟਰੀ ਸੈਟਲ ਹੋ ਜਾਂਦਾ ਤਾਂ ਬੰਦਾ 26 27 ਕੰਟਰੀਆਂ ਦਾ ਰਾਜਾ ਬਣ ਜਾਂਦਾ, ਜਿੱਥੇ ਉਹਦਾ ਦਿਲ ਕਰਦਾ ਜਾ ਕੇ ਕੰਮ ਕਰੋ। ਪਰ ਕੰਮ ਤੁਸੀਂ, ਹਾਂ, ਅਗਰ ਕੰਮ ਤੁਸੀਂ ਸਿਰਫ ਇੱਕ ਐਜ਼ ਆ ਲੇਬਰਰ ਕਰ ਰਹੇ ਆ, ਕੰਸਟਰਕਸ਼ਨ ਫੀਲਡ 'ਚ ਕੰਮ ਕਰ ਰਹੇ ਆ, ਜਿੱਥੇ ਤੁਹਾਨੂੰ ਬੋਲਣ ਦੀ ਲੋੜ ਨਹੀਂ ਹੈਗੀ ਜਾਂ ਤੁਹਾਨੂੰ ਥੋੜ੍ਹਾ ਬਹੁਤਾ ਬੋਲਣਾ ਆਉਂਦਾ ਹੈ, ਫਿਰ ਸਰ ਜਾਂਦਾ ਆ, ਫਿਰ it doesn't matter ਹੈ ਨਾ ਕਿ ਤੁਹਾਡੇ ਜਿਹੜੀ ਕੰਟਰੀ ਆ ਤੁਸੀਂ ਸਿਲੈਕਟ ਕੀਤੀ ਉਹ ਓਕੇ ਆ। ਸੋ ਇਹ ਇੱਕ ਮੇਜਰ ਡਿਫਰੈਂਸ ਹੈਗਾ ਆ ਬਹੁਤ ਜ਼ਿਆਦਾ, ਜਿਹੜਾ ਇੱਕ ਤੁਹਾਡੇ ਲਈ ਪ੍ਰੋਬਲਮ ਕ੍ਰੀਏਟ ਕਰ ਸਕਦਾ ਆ। ਸੈਕਿੰਡ ਥਿੰਗ ਆ ਜਾਂਦੀ ਆ ਕਿ ਇੰਗਲਿਸ਼ ਸਪੀਕਿੰਗ ਕੰਟਰੀ ਦੇ ਵਿੱਚ ਅਗਰ ਤੁਸੀਂ ਸਟੱਡੀ ਕਰਦੇ ਆ, ਤੁਹਾਡੇ ਲਈ ਜੋਬ ਲੈਣਾ ਬਹੁਤ ਜ਼ਿਆਦਾ ਆਸਾਨ ਹੈ ਰੈਦਰ then ਕਿ ਆਪਾਂ ਯੂਰੋਪੀਅਨ ਕੰਟਰੀ ਦੀ ਗੱਲ ਕਰੀਏ। ਸੋ ਜਦੋਂ ਤੁਸੀਂ ਯੂਰੋਪੀਅਨ ਕੰਟਰੀ ਦੀ ਗੱਲ ਕਰਦੇ ਆ, ਸੋ ਇੱਥੇ ਤੁਹਾਨੂੰ ਸਟੱਡੀ ਦੇ ਨਾਲ, ਸਕਿੱਲ ਦੇ ਨਾਲ ਲੈਂਗੁਏਜ ਆਉਣੀ ਮੈਂਡੇਟਰੀ ਆ, ਠੀਕ ਹੈ। ਉੱਥੇ ਜਿਹੜੀ ਇੰਗਲਿਸ਼, ਜਦੋਂ ਤੁਸੀਂ ਇੰਡੀਆ ਤੋਂ ਆਇਲਸ ਕਰਦੇ ਆ, ਠੀਕ ਆ, ਅਤੇ ਫਿਰ ਤੁਸੀਂ ਇੰਗਲਿਸ਼ ਸਪੀਕ ਕੰਟਰੀ 'ਚ ਰਹਿੰਦੇ ਆ, ਤੁਸੀਂ ਇੰਗਲਿਸ਼ ਬੋਲਦੇ ਆ, ਉੱਥੇ ਇੰਗਲਿਸ਼ ਸਮਝਦੇ ਆ, ਠੀਕ ਆ, ਇਹ ਤੁਹਾਡਾ ਪੁਆਇੰਟ ਜਿਹੜਾ ਆ ਬਹੁਤ ਜ਼ਿਆਦਾ ਕਵਰ ਹੋ ਜਾਂਦਾ। ਮਤਲਬ ਤੁਸੀਂ ਕਿਸੇ ਵੀ ਮੈਨੇਜਮੈਂਟ ਫੀਲਡ ਦੀ ਜੋਬ ਕਰਦੇ ਆ ਤੇ ਤੁਹਾਡੇ ਲਈ ਉਹ ਬਹੁਤ ਜ਼ਿਆਦਾ ਇੱਕ ਬੈਨੀਫਿਟ ਹੁੰਦਾ, ਕਿਉਂਕਿ ਤੁਹਾਨੂੰ ਲੈਂਗੁਏਜ ਦੀ ਪ੍ਰੋਬਲਮ ਨਹੀਂ ਆਉਂਦੀ। ਤੁਹਾਡੇ ਤੋਂ ਡਿਗਰੀ ਹੈਗੀ ਆ, ਕੈਨੇਡੀਅਨ ਡਿਗਰੀ ਹੈਗੀ ਆ ਜਾਂ US ਦੀ ਡਿਗਰੀ ਹੈਗੀ ਆ, ਠੀਕ ਹੈ, ਨਿਊਜ਼ੀਲੈਂਡ ਦੀ ਡਿਗਰੀ ਹੈਗੀ ਆ, ਤੇ ਤੁਸੀਂ ਉੱਥੇ ਜਾ ਕੇ ਈਜ਼ੀਲੀ ਜੋਬ ਲੈ ਸਕਦੇ ਆ। ਪਰ ਇੱਥੇ ਅਗਰ ਤੁਹਾਡੇ ਤੋਂ ਡਿਗਰੀ ਹੈਗੀ ਆ, ਫਿਰ ਵੀ ਤੁਹਾਨੂੰ B1 to B2 level ਕਰਨਾ ਪੈਂਦਾ ਆ, ਜਿਹੜਾ ਬੇਸਿਕ ਗਿਣਿਆ ਜਾਂਦਾ। B1 is a hard challenge ਸਾਡੇ ਲਈ ਕਿ B1 ਕਰਨਾ, ਪਰ B1 ਨੂੰ ਇਹ ਬੇਸਿਕ ਡੋਇਚ ਗਿਣਦੇ ਆ ਵੀ ਤੁਹਾਨੂੰ ਬੇਸਿਕ ਜਰਮਨ ਆਉਂਦੀ। ਸੋ ਕਿੰਨਾ ਜ਼ਿਆਦਾ ਫਰਕ ਆ, ਤੇ ਇਸ ਕਰਕੇ ਅਸੀਂ ਯੂਰਪ ਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਨਾਲੋਂ ਪਿੱਛੇ ਚੱਲ ਜਾਂਦੇ ਹਾਂ, ਕਿਉਂਕਿ ਵਧੀਆ ਜੋਬ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਲੈਣ 'ਚ ਥੋੜ੍ਹੀ ਆਸਾਨੀ ਮਿਲ ਜਾਂਦੀ ਹੈ। ਇੱਕ ਇੱਥੇ ਬਹੁਤ ਵੱਡਾ ਫਰਕ ਇਹ ਆ, ਇਹ ਵੀਡੀਓ ਪਲੀਜ਼ ਧਿਆਨ ਨਾਲ ਸੁਣਿਓ, ਬਹੁਤ ਜ਼ਿਆਦਾ ਕੰਸੈਪਟ ਮੈਂ ਸਲੋ ਸਮਝਾ ਰਿਹਾ ਹਾਂ, ਠੀਕ ਆ, ਤੇ ਇਹ ਵੀਡੀਓ ਪਲੀਜ਼ ਧਿਆਨ ਨਾਲ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ ਭੈਣ ਭਰਾਵਾਂ ਤੱਕ, ਤਾਂ ਜੋ ਮੈਨੂੰ ਵੀ ਨਾਲ ਨਾਲ ਮੋਟੀਵੇਸ਼ਨ ਮਿਲਦੀ ਰਹੇ ਤੇ ਮੈਂ ਹੋਰ ਇਨਫੋਰਮੇਟਿਵ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕਾਂ। ਸੋ ਅਗਰ ਮੇਜਰ ਇੱਕ ਹੋਰ ਫਰਕ ਦੀ ਗੱਲ ਕਰਾਂ, ਤੁਸੀਂ ਦੇਖਿਓ ਯੂਰਪ ਦੇ ਵਿੱਚ ਕੋਈ ਵੀ ਸਟੋਰ 'ਤੇ ਜੋਬ ਕਰਦਾ ਆ, ਲਿਡਲ ਦੇ ਵਿੱਚ, ਰੇਵੇ 'ਚ, ਨੈਟੋ 'ਚ, ਲਿਡਲ ਤਾਂ ਆਲਮੋਸਟ ਸਾਰੇ ਹੈਗੀ ਆ ਹੈ ਨਾ ਯੂਰਪ ਦੇ ਵਿੱਚ, ਯੂਕੇ ਵੀ ਹੈਗੀ ਆ। ਸੋ ਉਹਦੇ ਵਿੱਚ ਕੋਈ ਸਟੋਰ 'ਤੇ ਜੋਬ ਕਰਦਾ ਅਤੇ ਉਹਨੂੰ ਇੱਕ ਪਾਰਟੀਕੂਲਰ ਕੋਰਸ ਕਰਨਾ ਪੈਂਦਾ ਹੈ, ਜਿਹਨੂੰ ਔਸਬਿਲਡਿੰਗ ਕਹਿੰਦੇ ਆ। ਔਸਬਿਲਡਿੰਗ ਜਿਹੜੀ ਆ ਉਹ ਬਹੁਤ ਤਰ੍ਹਾਂ ਦੀ ਹੁੰਦੀ ਆ, ਉਹਦੇ 'ਤੇ ਆਪਾਂ ਇੱਕ ਵੱਖਰੇ ਟੋਪਿਕ ਆ, ਉਹਦੇ 'ਤੇ ਬਹੁਤ ਸਾਰੀਆਂ ਵੀਡੀਓ ਬਣਾਈਆਂ ਹੋਈਆਂ ਆ, ਤੁਸੀਂ ਪ੍ਰੋਫਾਈਲ 'ਤੇ ਜਾ ਕੇ ਦੇਖ ਸਕਦੇ ਆ। ਨਰਸਿੰਗ ਦੀ, ਡਾਕਟਰ ਦੀ, ਠੀਕ ਆ, ਡੈਂਟਲ ਦੀ, ਬਹੁਤ ਸਾਰੀਆਂ ਔਸਬਿਲਡਿੰਗ ਹੈਗੀਆਂ ਆ, ਈਵਨ ਕਿ ਪੇਂਟਰ ਦੀ, ਕਾਰਪੈਂਟਰ ਦੀ, ਮੈਸਨ ਦੀ, ਬੱਸ ਡਰਾਈਵਰ ਦੀ, ਬਹੁਤ ਸਾਰੀਆਂ। ਅਤੇ ਮੈਂ ਉਹ ਗੱਲ ਕਰਦਾ ਕਿ ਅਗਰ ਤੁਸੀਂ ਨੋਰਮਲ ਜੋਬ ਜਿਹੜੀ ਸਟੋਰ 'ਤੇ, ਜਿਹੜੀ USA ਦੇ ਵਿੱਚ ਜਾ ਕੇ ਬੰਦਾ ਉੱਦਾਂ ਜਾ ਕੇ ਦੋ ਨੰਬਰ 'ਚ ਜਾ ਕੇ ਵੀ ਉਹ ਬੰਦਾ ਸਟੋਰ 'ਤੇ ਜੋਬ ਕਰ ਲੈਂਦਾ, ਨੋਰਮਲ ਜੋਬ ਗਿਣੀ ਜਾਂਦੀ, ਬਿਲਕੁਲ ਨੋਰਮਲ ਜੋਬ। ਪਰ ਇੱਥੇ ਉਹ ਜੋਬ ਲੈਣਾ ਵੀ ਇੱਕ ਬਹੁਤ ਵੱਡੀ ਜਿਹੜੀ ਆਪਾਂ ਕਹਿ ਦਿੰਦੇ ਕਾਮਯਾਬੀ ਆ ਕਿ ਤੁਸੀਂ ਸਟੋਰ 'ਤੇ ਐਜ਼ ਅ ਕੈਸ਼ੀਅਰ ਜਾਂ ਸਟੋਰ ਮੈਨੇਜਰ ਜਾਂ ਸਟੋਰ ਕੀਪਰ ਬਣ ਗਏ ਆ, ਤਾਂ ਇਹ ਬਹੁਤ ਵੱਡੀ ਗੱਲ ਆ। ਮੈਂ ਜੋਬ ਇੱਦਾਂ ਦੀ ਦੀ ਗੱਲ ਨਹੀਂ ਕਰਦਾ ਪਿਆ ਜਿਹੜਾ ਤੁਸੀਂ ਸਮਾਨ ਆਇਆ, ਤੁਸੀਂ ਸੋਰਟਿੰਗ ਕਰਤੀ ਜਾਂ ਸੋਰਟ ਕਰਤਾ ਸਮਾਨ, ਹੈ ਨਾ। ਸੋ ਇੱਦਾਂ ਦੀ ਜੋਬ ਦੀ ਨਹੀਂ ਗੱਲ ਕਰਦਾ ਪਿਆ। ਇੱਦਾਂ ਦੀ ਜੋਬ ਤਾਂ ਤੁਸੀਂ ਲੈਂਗੁਏਜ ਤੁਹਾਨੂੰ ਨਹੀਂ ਵੀ ਆਉਂਦੀ ਜਾਂ ਤੁਹਾਡੀ ਕੋਈ ਐਜੂਕੇਸ਼ਨ ਨਹੀਂ ਵੀ ਹੈਗੀ, ਤੁਸੀਂ ਕਰ ਸਕਦੇ। ਤੁਹਾਡਾ store manager, store keeper, team leader, ਇੱਦਾਂ ਦੀਆਂ ਜੋਬਸ ਜਦੋਂ ਤੁਸੀਂ ਲੈਣੀਆਂ ਆ, ਉਹਦੇ ਲਈ ਤੁਹਾਨੂੰ ਲੈਂਗੁਏਜ ਆਉਣਾ ਮੈਂਡੇਟਰੀ ਆ, ਤੁਹਾਨੂੰ ਔਸਬਿਲਡਿੰਗ ਸਪੈਸ਼ਲ ਕਰਨੀ ਪੈਂਦੀ ਆ ਉਸ ਕੰਮ ਦੇ ਲਈ। ਅਤੇ ਇਹ ਕਿੰਨਾ ਜ਼ਿਆਦਾ ਫਰਕ ਆ ਕਿ ਮਤਲਬ ਉਹ ਕੰਟਰੀ ਦੇ ਇਹ ਜੋਬ ਨੂੰ ਬਿਲਕੁਲ ਇੱਕ ਨੋਰਮਲ ਵੇ ਨਾਲ ਦੇਖਿਆ ਜਾਂਦਾ, ਠੀਕ ਆ, ਪਰ ਇੱਥੇ ਇਸ ਜੋਬ ਨੂੰ ਐਜ਼ ਅ ਪ੍ਰੋਫੈਸ਼ਨ ਦੇ ਤੌਰ 'ਤੇ ਯੂਜ਼ ਕੀਤਾ ਜਾਂਦਾ। ਮਤਲਬ ਕਿ ਸਟੋਰ ਦੀ ਜੋਬ ਵੀ ਲੈਣੀ ਆ ਤਾਂ ਸਾਨੂੰ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਣਾ।
ਇਹ ਚੀਜ਼ਾਂ ਕਰਕੇ ਸਾਨੂੰ ਯੂਰਪ ਦੇ ਵਿੱਚ, ਜਿੱਥੇ ਤੱਕ ਮੇਰਾ ਐਕਸਪੀਰੀਅੰਸ ਹੈ ਹੁਣ ਦਾ, ਯੂਰਪ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਬਾਕੀ ਇੰਗਲਿਸ਼ ਸਪੀਕਿੰਗ ਕੰਟਰੀ ਨਾਲੋਂ ਥੋੜ੍ਹਾ ਜਿਹਾ ਪਿੱਛੇ ਚੱਲ ਜਾਂਦੇ, ਕਿਉਂਕਿ ਸਾਨੂੰ ਜ਼ਿਆਦੀਆਂ ਚੀਜ਼ਾਂ ਫੋਲੋ ਕਰਨੀਆਂ ਪੈਂਦੀਆਂ, ਜ਼ਿਆਦਾ ਕ੍ਰਾਈਟੀਰੀਆ ਫੋਲੋ ਕਰਨਾ ਪੈਂਦਾ, ਕਿਉਂਕਿ ਉੱਥੇ ਲੈਂਗੁਏਜ ਕਰਨ ਦੀ ਲੋੜ ਨਹੀਂ ਹੈਗੀ, ਲੈਂਗੁਏਜ ਤੁਹਾਡੇ ਕੋਲ ਆਲਰੇਡੀ ਹੈਗੀ ਆ, ਠੀਕ ਆ। ਤੁਹਾਡੀ ਡਿਗਰੀ ਕਰ ਲਈ ਆ, ਡਿਗਰੀ ਤੋਂ ਬਾਅਦ ਤੁਸੀਂ ਡਾਇਰੈਕਟ ਜੋਬ ਫੀਲਡ ਵਿੱਚ ਜਾਣਾ ਹੈ। ਬਟ ਇੱਥੇ ਤੁਸੀਂ ਡਿਗਰੀ ਕਰ ਲਈ ਆ, ਡਿਗਰੀ ਤੋਂ ਬਾਅਦ ਤੁਸੀਂ ਜਿਹੜਾ ਲੈਂਗੁਏਜ ਕਰਨੀ ਆ, ਉਹਦੇ ਲਈ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਣੀ ਆ, ਸਾਲ ਲੱਗ ਸਕਦਾ, 2 ਸਾਲ ਲੱਗ ਸਕਦੇ ਆ, ਜਿਹੜੀ ਇਹਨਾਂ ਦੀ ਬੇਸਿਕ ਮੈਂ ਕਹਿੰਦਾ B1 ਕਰਨ ਨੂੰ, ਠੀਕ ਆ। ਸੋ ਨੈਕਸਟ ਪੁਆਇੰਟ ਆ ਜਾਂਦਾ ਜੀ driving licence. So USA, Canada, USA ਚਲੋ ਮੈਂ ਇੱਕ 'ਤੇ ਗੱਲ ਕਰਦਾ, USA ਇੱਦਾਂ ਦੀ ਕੰਟਰੀ ਆ, ਜੇ ਟੂਰਿਸਟ ਵੀਜ਼ੇ 'ਤੇ ਵੀ ਤੁਸੀਂ ਜਾਓਗੇ, ਤੁਸੀਂ ਉੱਥੇ ਲਾਇਸੈਂਸ ਬਣਾ ਸਕਦੇ ਹੋ। ਕੈਨੇਡਾ ਵੀ ਬਹੁਤ ਜ਼ਿਆਦਾ ਬਣਾਉਂਦੇ ਆ, ਪਰ ਇਹ ਮਤਲਬ ਇਹ ਰੂਲ ਨਹੀਂ ਹੈਗਾ, ਪਰ ਕੈਨੇਡਾ ਤੁਸੀਂ ਬਣਾ ਸਕਦੇ ਆ, ਠੀਕ ਹੈ, ਮਤਲਬ ਕਿ ਆਪਣਾ ਜੁਗਾੜ ਵਗੈਰਾ ਕਰਕੇ। ਬਟ ਅਗਰ ਉੱਥੇ ਗੱਲ ਕਰੀਏ, ਉੱਥੇ $500, $300, $400, ਮੈਕਸੀਮਮ $600-700 'ਚ ਲਾਇਸੈਂਸ ਤੁਸੀਂ ਬਣਾ ਲੈਂਦੇ ਹੋ ਬਹੁਤ ਈਜ਼ੀ। $600 ਦੀ ਅਗਰ ਵੈਲੂਏਸ਼ਨ ਦੀ ਗੱਲ ਕਰੀਏ ਕੈਨੇਡੀਅਨ ਦੀ ਯੂਰੋ ਦੇ ਨਾਲ, ਅਤੇ ਇਹਦੇ ਮੈਕਸੀਮਮ 600 ਦੀ ਗੱਲ ਕਰੀਏ ਤਾਂ ਆਪਣਾ ਇੱਥੇ 300, 400 ਯੂਰੋ ਬਣਦਾ ਹੈ ਨਾ $600 ਦਾ। ਬਟ ਇੱਥੇ $400 ਦਾ ਕੁਛ ਵੀ ਨਹੀਂ ਆਉਂਦਾ, ਠੀਕ ਹੈ। ਯੂਰਪ ਦੇ ਵਿੱਚ ਤੁਹਾਡਾ ਅਗਰ ਜਰਮਨੀ ਦੇ ਵਿੱਚ ਲਾਇਸੈਂਸ ਦੀ ਗੱਲ ਕਰੀਏ, ਬਿਲਕੁਲ ਤੁਸੀਂ ਰਾਈਟ ਵੇ ਦੇ ਨਾਲ ਅਗਰ ਲਾਇਸੈਂਸ ਬਣਾਉਂਦੇ ਆ ਤੇ ਤੁਹਾਡਾ 2000 ਤੋਂ 2500 ਯੂਰੋ ਲੱਗਣਾ ਆ, ਜਿਹੜਾ ਕੈਨੇਡਾ ਦਾ ਮੇਰੇ ਹਿਸਾਬ ਨਾਲ 35 ਤੋਂ 4000 ਡਾਲਰ ਆ, ਠੀਕ ਆ। ਇੰਨਾ ਤੁਹਾਡਾ ਬੇਸਿਕ ਲਾਇਸੈਂਸ ਲਈ ਲੱਗਣਾ ਆ। ਜੇ ਤੁਹਾਡਾ ਇੰਡੀਅਨ ਲਾਇਸੈਂਸ ਹੈਗਾ, ਤੁਸੀਂ ਕਲਾਸਿਸ ਸਕਿਪ ਕੀਤੀਆਂ, ਤੁਸੀਂ ਆਪ ਪ੍ਰੈਪਰੇਸ਼ਨ ਕੀਤੀ ਆ, ਤੁਸੀਂ 10-12 ਕਲਾਸਿਸ ਲਈਆਂ, ਉਸ ਤੋਂ ਬਾਅਦ ਤੁਸੀਂ ਪੇਪਰ ਦਿੱਤਾ, ਫਿਰ ਇੰਨਾ ਲੱਗਣਾ ਤੁਹਾਡਾ। ਅਗਰ ਤੁਸੀਂ ਜ਼ਿਆਦਾ ਮਤਲਬ ਕਿ ਤੁਹਾਨੂੰ ਕੁਛ ਵੀ ਨਹੀਂ ਆਉਂਦਾ, ਬੇਸਿਕ ਤੋਂ ਸ਼ੁਰੂ ਕਰਨਾ ਆ, ਫਿਰ ਤਾਂ ਤੁਹਾਡਾ ਬਹੁਤ ਜ਼ਿਆਦਾ ਪੈਸੇ ਲੱਗਣੇ ਆ। ਸੋ ਬਹੁਤ ਜ਼ਿਆਦਾ ਪੈਸੇ ਤੁਹਾਡੇ ਲੱਗਣੇ ਆ ਇੱਥੇ ਯੂਰਪ ਦੇ ਵਿੱਚ। ਜਰਮਨ ਦੇ ਵਿੱਚ ਲਾਇਸੈਂਸ ਲਈ ਲੋਕਾਂ ਨੇ 5-5 ਹਜ਼ਾਰ ਯੂਰੋ ਜਿਹੜਾ ਆ ਉਹ ਇਨਵੈਸਟ ਕੀਤਾ ਹੋਇਆ। 5000 ਯੂਰੋ ਇਨ ਦਾ ਸੈਂਸ ਕਿ 6500 ਕੈਨੇਡੀਅਨ ਡਾਲਰ, ਮਤਲਬ ਕਿ ਇੰਨੇ ਡਾਲਰ ਕੈਨੇਡਾ ਦੇ ਵਿੱਚ ਕਿਸੇ ਤੋਂ ਹੋਵੇ, ਅਗਲਾ ਗੱਡੀ ਬਾਏ ਕਰ ਲੈਂਦਾ, ਹੈ ਨਾ। ਚਲੋ ਸੈਕਿੰਡ ਹੈਂਡ ਆਪਾਂ ਕਹਿੰਦੇ, ਨਿਊ ਨਹੀਂ ਕਹਿੰਦੇ ਮੈਂ, ਅਤੇ ਮਤਲਬ ਇੰਨੇ ਦੀ ਬੰਦਾ ਗੱਡੀ ਬਾਏ ਕਰ ਲੈਂਦਾ। ਪਰ ਇੱਥੇ ਬੰਦਾ 5-5 ਹਜ਼ਾਰ ਯੂਰੋ ਦਾ ਲੋਕੀ ਲਾਇਸੈਂਸ ਬਣਾਉਂਦੇ ਨੇ। ਸੋ ਇਹੀ ਫਰਕ ਆ ਜੀ। ਸੋ ਫਰਕ ਬਹੁਤ ਜ਼ਿਆਦਾ ਹੈਗਾ ਆ ਬਹੁਤ ਚੀਜ਼ਾਂ ਦੇ ਵਿੱਚ ਅਗਰ ਕੰਪੈਰੀਜ਼ਨ ਕਰੀਏ। ਹੋਰ ਵੀ ਬਹੁਤ ਚੀਜ਼ਾਂ ਹੈਗੀਆਂ ਆ, ਪਰ ਵੀਡੀਓ ਹੌਲੀ ਹੌਲੀ ਵੱਡੀ ਹੋ ਰਹੀ ਆ, ਉੱਪਰੋਂ ਮੈਂ ਬੋਲਦਾ ਵੀ ਹੌਲੀ ਪਿਆ ਆ, ਥੋੜ੍ਹਾ ਐਕਸਪਲੇਨ ਮੈਂ ਜ਼ਿਆਦਾ ਕਰ ਰਿਹਾ ਸੀ, ਹੈ ਨਾ। ਅਤੇ ਕੋਈ ਨਹੀਂ, ਆਪਾਂ ਇਹ ਵੀਡੀਓ ਦਾ ਇਹ ਟੋਪਿਕ 'ਤੇ ਆਪਾਂ ਇੱਕ ਲਾਈਵ ਸੈਸ਼ਨ ਵੀ ਕਰਾਂਗੇ। ਜੇ ਕਿਸੇ ਭੈਣ ਭਰਾ ਨੂੰ ਕੋਈ ਡਾਊਟ ਹੋਇਆ ਤੇ ਤੁਸੀਂ ਬਿਨਾਂ ਕਿਸੇ ਹੈਜ਼ੀਟੇਸ਼ਨ ਤੋਂ ਮੈਸੇਜ ਕਰ ਸਕਦੇ ਆ ਆਪਾਂ ਨੂੰ ਫੇਸਬੁੱਕ 'ਤੇ ਅਤੇ instagram 'ਤੇ ਮੈਸੇਜ ਕਰ ਸਕਦੇ ਆ, ਅਤੇ ਫੋਲੋ ਜ਼ਰੂਰ ਕਰ ਲਿਆ ਕਰੋ ਇੱਦਾਂ ਦੀਆਂ ਨਵੀਆਂ ਨਵੀਆਂ ਇਨਫੋਰਮੇਟਿਵ ਵੀਡੀਓਜ਼ ਲਈ। ਆਹ ਡਰਾਮੇ ਜਿਹੇ ਦੇਖਣਾ, ਕਮੇਡੀ ਦੇਖਣਾ ਆ ਜਾਂ ਲੋਕਾਂ ਦੇ ਵਿਤਕਰੇ ਦੇਖਣਾ ਜਾਤ ਪਾਤ ਨੂੰ ਲੈ ਕੇ, ਇਹ ਚੀਜ਼ਾਂ ਛੱਡ ਦਿਓ। ਅਗਰ ਲਾਈਫ 'ਚ ਗਰੋ ਹੋਣਾ ਆ ਤਾਂ ਆਪਾਂ ਨੂੰ ਵਧੀਆ ਚੀਜ਼ਾਂ ਨੂੰ ਫੋਲੋ ਕਰਨਾ ਪੈਣਾ। ਇਹਦਾ ਮਤਲਬ ਇਹ ਨਹੀਂ ਕਿ ਮੈਂ ਆਪਣੇ ਆਪ ਨੂੰ ਕਹਿੰਦਾ ਆ, ਪਰ ਮੈਂ ਤੁਹਾਨੂੰ ਇਹ ਸੁਜੈਸਟ ਕਰ ਰਿਹਾ ਕਿ ਤੁਸੀਂ ਵਧੀਆ ਚੈਨਲਸ, ਵਧੀਆ ਥੋਟਸ, ਵਧੀਆ ਚੀਜ਼ਾਂ ਸੁਣੋ, ਵਧੀਆ ਚੀਜ਼ਾਂ ਬੋਲੋ। Thank you so much. ਮਿਲਦੇ ਨਵੀਂ ਵੀਡੀਓ ਨਾਲ। Bye bye.